ਜਿਹੜਾ ਇਹਨਾਂ ਦੇ ਖਿਲਾਫ ਬੋਲਦਾ, ਜਿਹੜਾ ਜ਼ੁਲਮ ਦੇ ਖਿਲਾਫ ਬੋਲਦਾ, ਜਿਹੜਾ ਕੋਈ ਗਰੀਬ ਗੁਰਬਿਆਂ ਦੀ ਗੱਲ ਕਰਦਾ, ਉਹਨਾਂ ਨੂੰ ਜੇਲ੍ਹਾਂ ਤੋਂ ਡੱਕਣ ਤੋਂ ਇਲਾਵਾ ਇਹਨਾਂ ਨੇ ਹੋਰ ਕੋਈ ਕੰਮ ਨਹੀਂ ਕੀਤਾ। ਜੇ ਕਿਸੇ ਨੇ ਕੋਈ ਇਨਸਾਫ ਦੀ ਗੱਲ ਕੀਤੀ ਹੈ ਤੇ ਇਹਨਾਂ ਨੇ, ਕਿਉਂਕਿ ਸੀਬੀਆਈ ਇਹਨਾਂ ਕੋ, ਈਡੀ ਇਹਨਾਂ ਕੋ, ਮੇਰੇ ਬਹੁਤ ਸਾਰੇ ਸਾਥੀ ਪੜ੍ਹੇ ਲਿਖੇ ਇੱਥੇ ਬੈਠੇ ਆ, ਇਹਨਾਂ ਨੇ ਉਹਨਾਂ ਨੂੰ ਇਸ ਤਰ੍ਹਾਂ ਮਿਸਯੂਜ਼ ਕੀਤਾ ਔਰ ਵਿਰੋਧੀ ਧਿਰ ਦੇ ਲੀਡਰਸ ਨੂੰ, ਜਿਹੜਾ ਕਿ ਅੱਜ ਤੱਕ ਸ਼ਾਇਦ ਕਦੇ ਨਹੀਂ ਹੋਇਆ, ਈਵਨ then CM ਤੱਕ ਦੇ ਜੋ ਲੋਕਾਂ ਦੇ ਤੁਹਾਡੇ ਚੁਣੇ ਹੋਏ ਲੀਡਰ ਹੈ, ਉਹਨਾਂ ਨੂੰ ਵੀ ਬਿਨਾਂ ਵਜ੍ਹਾ, ਬਿਨਾਂ ਕਿਸੇ ਪ੍ਰੂਫ ਦੇ ਚੱਕ ਕੇ 10-10, 15-15, 20-20 ਦਿਨ ਅੰਦਰ ਕਰਤਾ, 2-2 ਮਹੀਨੇ, 4-4 ਮਹੀਨੇ ਤੋਂ ਅੰਦਰ ਬੈਠੇ ਆ। ਪਰ ਉਹਨਾਂ ਦੀਆਂ ਜਿਹੜੀਆਂ ਵਿਚਾਰਧਾਰਾਵਾਂ ਆ, ਉਹਨਾਂ ਦੇ ਜੋ ਤੁਸੀਂ ਲੋਕ ਸ਼ਕਤੀ ਹੋ, ਉਹ ਮੈਂ ਸਮਝਦਾ ਆਪਾਂ ਸਾਰੇ ਆਪਣੀ ਆਪਣੀ ਲੜਾਈ ਨੂੰ ਛੱਡ ਕੇ, ਆਪਾਂ ਆਪਣੀਆਂ ਪਾਰਟੀਆਂ ਦੀਆਂ ਵਿਚਾਰਧਾਰਾਵਾਂ ਤੋਂ ਉੱਪਰ ਉੱਠ ਕੇ ਆਪਾਂ ਆਪਣੇ ਸਮਾਜ ਨੂੰ ਬਚਾਉਣ ਦੇ ਲਈ ਦੇ ਉੱਪਰ ਦੇਖਿਆ, ਤਿੰਨ ਕੰਪਲੀਟ ਹੋ ਗਏ, ਚੌਥਾ ਚੱਲ ਰਿਹਾ। ਜਿਹੜਾ ਮੋਦੀ 400 ਪਾਰ ਦਾ ਨਾਅਰਾ ਲਾਉਂਦਾ ਸੀ, ਹੁਣ ਇਹਨੂੰ ਮੇਰੇ ਖਿਆਲ ਚਾਰ ਅਕਸ਼ਰ ਉਹ ਭੁੱਲ ਗਏ ਆ। ਪਿਛਲੇ ਮੈਂ ਸਮਝਦਾ 50 ਤੋਂ 55 ਸਾਲ ਜਿਹੜਾ ਰਾਜ ਹੈ, ਉਹ ਕਾਂਗਰਸ ਪਾਰਟੀ ਨੇ ਕੀਤਾ ਔਰ ਬਹੁਤ ਸਾਰੀਆਂ ਪਾਰਟੀਆਂ ਦੇ ਨਾਲ ਰਲ ਕੇ ਵੀ ਸਰਕਾਰ ਯੂਪੀਏ ਦੇ ਨਾਂ ਤੇ ਚਲਾਈ। ਕਦੀ ਉਹਨਾਂ ਨੇ ਹਿੰਦੂ, ਮੁਸਲਮ, ਸਿੱਖ, ਈਸਾਈ ਧਰਮ ਦੇ ਵਿੱਚ ਵੰਡੀ ਨਹੀਂ ਪਾਈ। ਸਾਰੇ ਧਰਮਾਂ ਦਾ ਸਤਿਕਾਰ ਕੀਤਾ ਔਰ ਸਾਰੇ ਧਰਮਾਂ ਦੇ ਲੀਡਰ ਸਾਹਿਬਾਨਾਂ ਨੂੰ ਮਾਣ ਦਾ ਸਤਿਕਾਰ ਦਿੱਤਾ। ਮੈਂਬਰ ਪਾਰਲੀਮੈਂਟ ਦੇ ਵਿੱਚ ਉਹਨਾਂ ਨੂੰ ਆਪਣੇ ਬਰਾਬਰ ਦੇ ਅਹੁਦਿਆਂ ਦੇ ਉੱਪਰ ਨਵਾਜਿਆ। ਅੱਜ ਇਹ ਮੋਦੀ ਹੈ, ਕਦੀ ਇਹਨੂੰ ਮੁਸਲਮਾਨਾਂ ਤੋਂ ਬਦਬੂ ਆਉਣ ਲੱਗ ਪੈਂਦੀ ਆ, ਕਦੀ ਇਹਨੂੰ ਪ੍ਰਵਾਸੀਆਂ ਤੋਂ ਬਦਬੂ ਆਉਣ ਲੱਗ ਪੈਂਦੀ ਆ। ਇਹ ਦੇਖਦਾ ਕਿ ਸਾਡੇ ਤੋਂ ਨਿਕਲ ਕੇ ਗਿਆ ਕਾਂਗਰਸ ਪਾਰਟੀ ਤੋਂ, ਤਿੰਨ ਵਾਰ ਕਾਂਗਰਸ ਪਾਰਟੀ ਨੇ ਉਹਨੂੰ ਐਮਐਲਏ ਬਣਾਇਆ। ਅੱਜ ਕਾਂਗਰਸ ਪਾਰਟੀ ਤੋਂ ਛੁਰਾ ਮਾਰ ਕੇ ਆਮ ਆਦਮੀ ਪਾਰਟੀ ਜਾ ਰਲਿਆ। ਉਧਰੋਂ ਰਿੰਕੂ ਹੁਸ਼ਿਆਰਪੁਰ ਤੋਂ, ਉਹ ਕਾਂਗਰਸ ਪਾਰਟੀ ਨੂੰ ਛੱਡ ਕੇ ਪਹਿਲੇ ਬੀਜੇਪੀ ਜਾ ਵੜਿਆ, ਹੁਣ ਆਪ 'ਚ ਜਾ ਵੜਿਆ। ਮਤਲਬ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਇਹਨਾਂ ਲੋਕਾਂ ਨੂੰ ਸ਼ਰਮ ਹੀ ਨਹੀਂ, ਪਾਰਟੀ ਇਹਨਾਂ ਨੂੰ ਕੀ ਕੁਝ ਦਿੰਦੀਆਂ। ਤੁਸੀਂ ਲੋਕ ਇਹਨਾਂ ਦਾ ਕਿੰਨਾ ਸਤਿਕਾਰ ਕਰਦੇ ਹੋ, ਪਰ ਇਹ ਗੱਦਾਰ ਜਿਹੜੇ ਲੋਕ ਹੈ, ਇਹ ਹਮੇਸ਼ਾ ਇਹਨਾਂ ਨੂੰ ਜੀ, ਇਹਨਾਂ ਨੂੰ ਪੁੱਛੋ ਕਿ ਤੁਹਾਨੂੰ ਪਾਰਟੀਆਂ ਨੇ ਇਹਨਾਂ ਨਾਲ ਕੁਝ ਦਿੱਤਾ? ਪਾਰਟੀਆਂ ਦੀ ਖਾਤਰ ਤੁਹਾਡੇ ਰੁਤਬੇ ਬਣੇ, ਅੱਜ ਤੁਸੀਂ ਪਾਰਟੀਆਂ ਛੱਡ ਕੇ ਕਿਉਂ ਗਏ ਆ ਤੇ ਅੱਜ ਕਿਸ ਮੂੰਹ ਨਾਲ ਤੁਹਾਡੇ ਕੋਲ ਦੁਬਾਰਾ ਵੋਟਾਂ ਮੰਗਣ ਆ ਰਹੇ ਆ? ਮੈਂ ਗੱਲ ਕਰ ਰਿਹਾ ਸੀ 15,000 ਰੁਪਏ ਦੀ। ਤੁਹਾਡੇ ਵਿੱਚੋਂ ਕੋਈ ਇੱਕ ਵੀ ਬੰਦਾ ਉੱਠ ਕੇ ਖੇਤਾਂ ਦੇ ਵਿੱਚ ਕੰਮ ਕਰਕੇ ਮਜ਼ਦੂਰ ਔਰ ਕਿਸਾਨ ਭਰਾ ਫਸਲ ਬੀਜਦੇ ਆ, ਸਾਡੇ ਤੁਹਾਡੇ ਲਈ ਅੰਨ ਉਗਾਉਂਦੇ ਆ, ਇਹ ਉਹਨਾਂ ਨੂੰ ਗਾਰੰਟੀ ਨਹੀਂ ਦੇ ਸਕਦਾ ਜਿਹੜੀ ਕਿ ਇਹਨਾਂ ਨੇ ਮੰਨੀ ਆ। ਪਿਛਲੀ ਵਾਰ ਜਦੋਂ ਸਾਲ ਡੇਢ ਸਾਲ ਧਰਨਾ ਲੱਗਾ ਰਿਹਾ ਦਿੱਲੀ ਬਾਰਡਰ ਦੇ ਉੱਪਰ, ਇਹਨਾਂ ਨੇ ਉੱਥੇ ਮੰਨਿਆ ਕਿ ਅਸੀਂ ਤੁਹਾਨੂੰ ਗਾਰੰਟੀ ਦੇਵਾਂਗੇ, ਤੁਸੀਂ ਇਹ ਧਰਨਾ ਖਤਮ ਕਰ ਦਿਓ, ਪਰ ਇਹ ਉਸ ਗੱਲ ਤੇ ਵੀ ਮੁੱਕਰ ਗਿਆ। ਹੁਣ ਤੁਹਾਡੇ ਏਰੀਆ ਵਾਲਿਆਂ ਦਾ ਕਦੀ ਇਹਨਾਂ ਨੇ ਉੱਥੇ ਇਹ ਨਹੀਂ ਕਿਹਾ ਵੀ ਸੰਜੀਵ ਬੁੱਕੇ ਨੂੰ ਲੈ ਕੇ ਆਓ, ਨਰੇਸ਼ ਭਾਰਦਵਾਜ ਨੂੰ ਲੈ ਕੇ ਆਓ, ਮੈਣੀ ਸਾਹਿਬ ਨੂੰ ਲੈ ਕੇ ਆਓ, ਯਾਰ ਫੇਰ ਮੈਂ ਤੁਹਾਡਾ ਕੰਮ ਕਰਨਾ। Congress, India National Congress, Sardar Balwinder Singh Dhaliwal, Sardar Balwinder Singh Dhaliwal, madam Jamini Grover, madam Jamini Grover. ਬਹੁਤ ਬਹੁਤ ਧੰਨਵਾਦ, ਜੈ ਹਿੰਦ।
ਹਮੇਸ਼ਾ ਕਾਂਗਰਸ ਦਾ ਏਰੀਆ ਇੱਥੋਂ ਹੀ ਜਿਹੜੀ ਜਿੱਤ ਹਾਰ ਹੈ ਉਹ ਸਾਡੇ ਏਰੀਏ ਚੋਂ ਹੋਣੀ ਹੈ। ਜਿਹੜੇ ਇਹ ਤਿੰਨ ਚਾਰ ਵਾਰਡ ਹੈਗੇ ਆ ਜਿਹੜੇ ਸ਼ਹਿਰ ਤੋਂ ਆਪਾਂ ਪਹਿਲਾਂ ਗਿਣਦੇ ਸੀ ਕਿ ਬਾਹਰ ਆ। ਤੇ ਤੁਹਾਨੂੰ ਇਹ ਵੀ ਪਤਾ ਜਿਸ ਤਰ੍ਹਾਂ ਹੁਣ ਸਾਡੇ ਨੌਰੀਆ ਰਾਮ ਜੀ ਬੈਠੇ ਆ ਛੱਜ ਕਲੋਨੀ ਦੇ, ਬਾਕੀ ਮਨੋਹਰ ਨਗਰ ਦੇ ਬੈਠੇ ਆ, ਜਿੰਨੀ ਵੀ ਸਾਡੀ ਡਿਵੈਲਪਮੈਂਟ ਆ ਉਹ ਸਾਰੀ ਧਾਰੀਵਾਲ ਸਾਹਿਬ ਨੇ ਕਰਵਾਈ ਆ। ਉਸ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਆ ਵੀ ਜੇ ਤੁਸੀਂ ਤੁਰ ਕੇ ਕਿਤੇ ਜਾਣਾ ਸੀਗਾ ਤਾਂ ਤੁਸੀਂ ਮੀਂਹ ਪੈ ਜਾਂਦਾ ਤਾਂ ਡਿੱਗਦੇ ਸੀਗੇ, ਲੇਕਿਨ ਉਹਨਾਂ ਨੇ ਇੱਕ ਇੱਕ ਪੈਸਾ ਜਦੋਂ ਵੀ ਲੋੜ ਪਈ, ਚਾਹੇ ਸਾਡੇ ਇੰਡਸਟਰੀ ਏਰੀਆ ਦਾ ਹਿਸਾਬ ਲਾ ਲਓ, ਉੱਥੇ 12 ਸਾਲ ਪਾਣੀ ਖੜਾ ਸੀ। ਜਦੋਂ ਧਾਰੀਵਾਲ ਸਾਹਿਬ ਆਏ ਉਹਨਾਂ ਨੂੰ ਕਿਹਾ, ਉਹ ਕਹਿੰਦੇ ਵੀ ਜਿਹੜੇ ਪੱਕੇ ਬੀਜੇਪੀ ਦੇ ਬੰਦੇ ਸੀ ਉਹ ਕਹਿੰਦੇ ਵੀ ਪਾਣੀ ਖੜਾ 12 ਸਾਲ ਤੋਂ, ਗਵਰਨਮੈਂਟ ਹੈਗੀ ਆ। ਮੈਂ ਕਿਹਾ ਵੀ ਤੁਸੀਂ ਸਾਡਾ ਕੈਂਡੀਡੇਟ ਲਿਆਓ। ਉਹ ਇਲੈਕਸ਼ਨ ਤੋਂ ਪਹਿਲਾਂ ਉਹ ਸਾਰਾ ਪਾਣੀ ਦਾ ਜਿਹੜਾ 12 ਸਾਲ ਦਾ ਪਾਣੀ ਖੜਾ ਸੀ ਉਹ ਪਹਿਲਾਂ ਹੀ ਅਰੇਂਜ ਹੋ ਗਿਆ ਸੀ। ਹੁਣ ਸਾਡੇ ਸੋਮ ਪ੍ਰਕਾਸ਼ ਜੀ ਇੱਥੇ ਇਲੈਕਸ਼ਨ ਲੜਦੇ ਅਰਬਨ ਅਸਟੇਟ ਤੋਂ, ਇੱਥੇ ਅਰਬਨ ਅਸਟੇਟ ਦੇ ਸਾਥੀ ਵੀ ਬੈਠੇ ਆ ਕੁਛ, ਮੈਨੂੰ ਇਹ ਕੋਈ ਜਵਾਬ ਦੇ ਸਕਦਾ ਵੀ ਅਰਬਨ ਅਸਟੇਟ ਦੇ ਵਿੱਚ ਕਿਹੜੀ ਡਿਵੈਲਪਮੈਂਟ ਹੋਈ ਆ? ਜਿਹੜਾ ਮਿਨਿਸਟਰ ਸੈਂਟਰ ਦਾ ਮਿਨਿਸਟਰ ਹੋਵੇ, ਉਹ ਇੱਥੇ ਰਹਿੰਦਾ ਹੋਵੇ, ਜਾਂ ਮੈਡਮ ਹੁਣ ਇੱਥੋਂ ਇਲੈਕਸ਼ਨ ਲੜ ਰਹੇ ਆ, ਤਾਂ ਕੋਈ ਦੱਸੇਗਾ ਮੈਨੂੰ ਵੀ ਕਿਹੜੀ ਡਿਵੈਲਪਮੈਂਟ ਅਰਬਨ ਅਸਟੇਟ ਹੋ ਗਈ ਆ? ਜੋ ਪਹਿਲਾਂ ਧਾਰੀਵਾਲ ਸਾਹਿਬ ਨੇ ਕਰਾਤਾ ਅੱਜ ਉਹੀ ਹੀ ਹੋਈ ਆ, ਉਹੀ ਸੜਕਾਂ ਟੁੱਟੀਆਂ ਹੁਣ ਉਸ ਦੀ ਆਪ ਸਰਕਾਰ ਆਈ ਆ। ਇਸ ਕਰਕੇ ਨਾ ਕੋਈ ਤੁਹਾਨੂੰ ਉਹਨਾਂ ਨੇ ਪੈਸਾ ਦੇਣਾ ਨਾ ਕੁਝ ਹੋਰ ਦੇਣਾ। ਹੁਣ ਮੈਂ ਜਿੱਦਾਂ ਸਾਡੇ ਬੰਟੀ
ਕਾਂਗਰਸ ਹੀ ਹਰਾਉਂਦੀ ਹੈ। ਹੱਲੇ ਵੀ ਵਿੱਚ ਕਈ ਬੰਦੇ ਆ ਜਿਹੜੇ ਇਸ ਮੀਟਿੰਗ ਦੇ ਵਿੱਚੋਂ ਹੈਗੇ ਕਾਂਗਰਸੀ ਆਪਣੇ ਆਪ ਨੂੰ ਕਹਿੰਦੇ, ਇਸ ਮੀਟਿੰਗ ਦੇ ਵਿੱਚੋਂ ਆਉਣ ਨੂੰ ਕਈਆਂ ਬੰਦਿਆਂ ਨੂੰ ਰੋਕਿਆ ਜਾਂਦਾ। ਐਦਾਂ ਦੇ ਜਿਹੜੇ ਮੈਂ ਕਹਿੰਦਾ ਬੰਦੇ ਆ, ਇਹਨਾਂ ਨੂੰ ਪਾਰਟੀ 'ਚ ਰੱਖਣਾ ਜਾਂ ਰਹਿਣ ਦੇਣਾ ਇਹ ਵੀ ਬਹੁਤ ਮਾੜੀ ਗੱਲ ਆ। ਜਿਹੜੇ ਪਾਰਟੀ ਨੂੰ ਢਾਹ ਲਾਉਂਦੇ ਆ, ਗਿਲੇ ਸ਼ਿਕਵੇ ਇੱਕ ਅਲੱਗ ਚੀਜ਼ ਹੋ ਸਕਦੀ ਆ, ਲੇਕਿਨ ਪਾਰਟੀ ਨੂੰ ਢਾਹ ਨਹੀਂ ਲੱਗਣੀ ਚਾਹੀਦੀ। ਚਲੋ ਮੈਂ ਸਾਰਿਆਂ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਪਿਛਲੀ ਵਾਰ ਵੀ ਆਪਾਂ ਜਿਹੜੀ ਇੱਕ ਇੱਕ ਕੀਮਤੀ ਵੋਟ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ ਨੂੰ ਪੰਜੇ ਦੇ ਨਿਸ਼ਾਨ ਤੇ ਆਪਾਂ ਪਾਈ ਸੀ ਔਰ ਇੱਥੋਂ ਹੀ ਜਿੱਤ ਨਿਸ਼ਚਿਤ ਹੁੰਦੀ ਹੈ। ਸਾਡੇ ਵਿੱਚ ਸਾਬਰੀ ਬਾਬਾ ਜੀ ਆਏ ਆ, ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਔਰ ਮੈਂ ਸਾਡੀ ਜਿਹੜੀ ਇਹ ਸਾਰੀ ਸਮੁੱਚੀ ਟੀਮ ਆ, ਇਹਨਾਂ ਦਾ ਵੀ ਆਪਣੇ ਵੱਲੋਂ, ਕਾਂਗਰਸ ਪਾਰਟੀ ਵੱਲੋਂ ਇਸ ਗੱਲੋਂ ਧੰਨਵਾਦ ਕਰਦਾ ਕਿ ਕਾਂਗਰਸ ਪਾਰਟੀ ਦੇ ਸਾਰੇ ਜਿੰਨੇ ਸਾਡੇ ਜੁਝਾਰੂ ਨੇਤਾ ਹੈ, ਬਹੁਤ ਬਹੁਤ ਧੰਨਵਾਦ। ਜੈ।
ਤੁਸੀਂ ਸਾਰਾ ਕੁਝ ਦੇਖਿਆ, ਤੁਹਾਨੂੰ ਪਤਾ ਕਿ ਡਿਵੈਲਪਮੈਂਟ ਕੌਣ ਕਰਾਉਂਦਾ।
ਜੇ ਅਸੀਂ ਜਾ ਕੇ ਧਾਰੀਵਾਲ ਸਾਹਿਬ ਨੂੰ ਦੱਸਾਂਗੇ ਤਾਂ ਫੇਰ ਹੀ ਇਹ ਕੰਮ ਕਰਾਉਣਗੇ। ਜੇ ਮੈਡਮ ਹੁਸ਼ਿਆਰਪੁਰ ਬੈਠੇ ਆ ਤੇ ਧਾਰੀਵਾਲ ਸਾਹਿਬ ਇਹਨਾਂ ਨੂੰ ਦੱਸਣਗੇ, ਮੈਡਮ ਸਾਡੇ ਏਰੀਏ 'ਚ ਆਹ ਪ੍ਰੋਬਲਮ ਆਵੇ, ਸਾਨੂੰ ਹਸਪੀਟਲ ਚਾਹੀਦਾ ਜਾਂ ਸਾਨੂੰ ਹੋਰ ਕੁਝ ਚਾਹੀਦਾ। ਹੁਣ ਸਾਡੀ ਵੋਟ ਦੀ ਤਾਕਤ ਤੁਸੀਂ ਬੈਠੇ ਆ, ਇਸ ਕਰਕੇ ਆਪਾਂ ਕੋਈ ਗਲਤੀ ਨਹੀਂ ਕਰਨੀ। ਇੱਕ ਇੱਕ ਵੋਟ ਪੰਜੇ ਦੇ ਨਿਸ਼ਾਨ ਤੇ ਮੋਹਰ ਲਾ ਕੇ ਮੈਡਮ ਯਾਮਨੀ ਗੌਤਮ ਜੀ ਨੂੰ, ਯਾਮਨੀ ਗੋਮਰ ਜੀ ਨੂੰ ਕਾਮਯਾਬ ਕਰੀਏ। ਹੁਣ ਤ੍ਰਿਪਤਾ ਸ਼ਰਮਾ ਜੀ।
ਬਾਰਿਸ਼ ਤੋਂ ਵੀ ਸਾਨੂੰ ਇਹਨਾਂ ਨੇ ਬਚਾਇਆ। ਹਰ ਜਿਹੜਾ ਵੀ ਕੰਮ ਗਿਆ, ਸਾਰੇ ਕੰਮ ਉਹਨਾਂ ਨੇ ਸਾਡੇ ਕੀਤੇ ਆ। ਪਹਿਲਾਂ ਮੈਂ ਬੀਜੇਪੀ ਸੀ, ਬੀਜੇਪੀ ਮੈਂ ਇਸੇ ਕਰਕੇ ਛੱਡੀ ਆ ਕਿ ਮੇਰੇ ਏਰੀਏ ਦਾ ਕੰਮ ਕੋਈ ਨਹੀਂ ਕੀਤਾ। ਮੈਨੂੰ ਇਹ ਕਿਹਾ ਗਿਆ ਵੀ ਤੁਸੀਂ ਆਪਣਾ ਕੰਮ ਕਰਵਾ ਲਓ ਤੇ ਬਿੱਲ ਮੇਅਰ ਸਾਹਿਬ ਨੂੰ ਦੇ ਦਿਓ। ਮੈਂ ਕਿਉਂ ਮੇਅਰ ਸਾਹਿਬ ਨੂੰ ਦੇਵਾਂ ਜਦੋਂ ਕੋਲ ਬੈਠੇ ਉਹੀ ਕਰਾਉਣ? ਆਉਂਦੇ ਆ ਵੀ ਆ ਜਾਓ, ਪਾਰਟੀ ਛੱਡ ਕੇ ਆ ਜਾ, ਡੇਲੀ ਆਉਂਦੇ ਆ, ਪਰ ਮੈਂ ਨਹੀਂ ਜਾਣਾ। ਜਿਹੜੇ ਬੰਦੇ ਨੇ ਮੇਰਾ ਕੰਮ ਕਰਾਇਆ, ਮੈਂ ਤਾਂ ਦਿਨ ਰਾਤ ਉਹਦੇ ਨਾਲ ਆ। ਮੇਰੀ ਕਾਂਗਰਸ ਧਾਰੀਵਾਲ ਜੀ ਤੋਂ ਸਟਾਰਟ ਹੋਈ, ਧਾਰੀਵਾਲ ਜੀ ਤੇ ਖਤਮ ਆ। ਠੀਕ ਹੈ, ਜਿਸ ਬੰਦੇ ਨੇ ਸਾਡੇ ਕੰਮ ਕਰਾਏ, ਅਸੀਂ ਅਹਿਸਾਨ ਫਰਾਮੋਸ਼ ਨਹੀਂ ਹੈ ਔਰ ਨਾ ਹੀ ਮੇਰਾ ਏਰੀਆ ਅਹਿਸਾਨ ਫਰਾਮੋਸ਼ ਹੈ। ਜਿੱਥੇ ਕਵਾਂਗੇ ਉੱਥੇ ਉਹਨਾਂ ਨੇ ਵੋਟ ਪਾਉਣੀ ਹੈ। ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, 1 ਤਰੀਕ ਨੂੰ ਸਾਰਿਆਂ ਨੇ ਜਾਣਾ ਔਰ ਪੰਜੇ ਦਾ ਬਟਨ ਦਬਾ ਕੇ ਜਾਮਨੀ ਗੋਮਰ ਜੀ ਨੂੰ ਆਪਾਂ ਕਾਮਯਾਬ ਕਰਨਾ। ਇਸ ਕਰਕੇ ਬਾਕੀ ਤਾਂ ਸਾਰਾ ਕੁਝ ਸਾਰਿਆਂ ਨੂੰ ਦੱਸਤਾ। ਇਹ ਚੀਜ਼ ਬਹੁਤ ਜ਼ਰੂਰੀ ਹੈ ਕਿ ਆਪਾਂ ਪੰਜੇ ਦੇ ਮੋਹਰ ਲਾਉਣੀ ਆ, ਬਟਨ ਪੰਜੇ ਦਾ ਹੀ ਦਬਾਉਣਾ, ਹੋਰ ਕੋਈ ਨਹੀਂ ਦਬਾਉਣਾ। ਦੇਖੋ, ਲਾਲਚ ਦੇਣ ਸਾਰਿਆਂ ਨੇ ਆਉਣਾ, ਹਰ ਪਾਰਟੀ ਨੇ ਆਉਣਾ, ਬੀਜੇਪੀ ਨੇ ਵੀ ਆਉਣਾ, ਆਮ ਨੇ ਵੀ ਆਉਣਾ, ਸਾਰਿਆਂ ਨੇ ਆਉਣਾ। ਪਰ ਉਹ ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ ਵੀ ਲਓ ਸਾਰਿਆਂ ਕੋਲੋਂ ਵੋਟ ਪਾਓ ਜਿਹੜੇ ਸਾਡਾ ਕੰਮ ਕੀਤਾ। ਇਹ 5 ਸਾਲ ਬਾਅਦ ਸਾਨੂੰ ਬੇਵਕੂਫ ਬਣਾਉਣ ਆਉਂਦੇ ਆ, ਅਸੀਂ ਬੇਵਕੂਫ ਨਹੀਂ ਬਣਨਾ। ਇਹਨਾਂ ਕੋਲ ਲਓ ਵੀ, ਖਾਓ ਵੀ ਔਰ ਮੋਹਰ ਲਾਓ ਪੰਜੇ ਦੇ। ਪੰਜੇ ਦਾ ਬਟਨ ਦਬਾ ਕੇ ਜਾਮਨੀ ਗੋਮਰ ਜੀ ਨੂੰ ਕਾਮਯਾਬ ਕਰੋ।
ਫਾਰਵਰਡ ਕਰ ਦਿੱਤੀ ਆ ਔਰ ਝਾੜੂ ਨੂੰ ਆਪਾਂ ਖਿਲਾਰ ਦੇਣਾ ਆ। ਕਿਉਂ? ਇਹਨਾਂ ਨੇ ਕੀ ਕੀਤਾ? 1000 ਰੁਪਈਆ ਦਿੱਤਾ ਤੁਹਾਨੂੰ, 2500 ਰੁਪਈਆ ਪੈਨਸ਼ਨ ਦਿੱਤੀ ਤੁਹਾਨੂੰ, ਇਹਨਾਂ ਨੇ ਕੋਈ ਚੀਜ਼ ਨਹੀਂ ਦਿੱਤੀ। ਇਸ ਕਰਕੇ ਇਹ ਨਜ਼ਰ ਨਹੀਂ ਆਉਣੇ ਚਾਹੀਦੇ, ਤੁਹਾਨੂੰ ਨਜ਼ਰ ਆਉਣਾ ਚਾਹੀਦਾ ਇੱਕ ਪੰਜਾ, ਰਾਹੁਲ ਗਾਂਧੀ ਦਾ ਪੰਜਾ, ਸ਼੍ਰੀਮਤੀ ਇੰਦਰਾ ਗਾਂਧੀ ਦਾ ਪੰਜਾ, ਸਾਡੀ ਜਾਮਨੀ ਗੋਮਰ ਦਾ ਪੰਜਾ, ਧਾਲੀਵਾਲ ਸਾਹਿਬ ਦਾ ਪੰਜਾ, ਸੀਤਾ ਦੇਵੀ ਦਾ ਪੰਜਾ। ਇਸ ਕਰਕੇ ਪੰਜੇ ਤੇ ਵੋਟ ਪਾਉਣੀ ਆ ਸਾਰਿਆਂ ਨੇ, ਦੋਨੇ ਬਾਹਾਂ ਚੱਕ ਕੇ ਤਾੜੀ ਮਾਰ ਕੇ, ਹੱਥ ਬਦਲੂਗਾ ਹਾਲਾਤ। ਇਸ ਕਰਕੇ ਸਾਰਿਆਂ ਨੇ ਪਹਿਲੀ ਤਰੀਕ ਨੂੰ ਪੰਜੇ ਦਾ ਬਟਨ ਦਬਾਉਣਾ ਆ। ਭੈਣੋ ਮੇਰੀਓ, ਧਿਆਨ ਨਾਲ ਹੱਥ ਜੋੜ ਕੇ ਬੇਨਤੀ ਆ, ਮੌਕਾ ਦੁਬਾਰਾ ਨਹੀਂ ਆਉਣਾ। ਇਸ ਕਰਕੇ।
ਜਿਹੜੇ ਕਾਂਗਰਸ ਪਾਰਟੀ ਆ, ਬਹੁਤ ਵਧੀਆ ਪਾਰਟੀ ਆ। 60 ਸਾਲ ਇਹਨਾਂ ਨੇ ਰਾਜ ਕੀਤਾ। ਜੋ ਤੁਸੀਂ ਅੱਜ ਤੁਹਾਨੂੰ ਮਿਲਦਾ ਆ, ਉਹ ਕਾਂਗਰਸ ਕਰਕੇ ਹੀ ਆ। ਮੋਦੀ ਨੇ ਸਿਲੰਡਰ ਕਿੱਥੇ ਬਚਾਤਾ, ਤੁਸੀਂ ਆਪੇ ਹੀ ਦੇਖੋ। ਬੱਚਿਆਂ ਨੂੰ ਆਪਾਂ ਪੜ੍ਹਾ ਨਹੀਂ ਸਕਦੇ। ਮੈਡਮ ਸਾਡੇ ਜਾਮਨੀ ਗੋਮਰ ਜੀ ਆਣਗੇ, ਆਪਾਂ ਇਹਨਾਂ ਨੂੰ ਜਿਤਾ ਕੇ ਭੇਜਾਂਗੇ ਤਾਂ ਸਾਡੇ ਬੱਚੇ ਪੜ੍ਹਾਈ ਵੀ ਕਰਨਗੇ, ਨਹੀਂ ਤਾਂ ਮੋਦੀ ਨੇ 5 ਕਿਲੋ ਕਣਕ ਤੇ ਹੀ ਲਾਈ ਰੱਖਣਾ। ਆਪਾਂ ਪੜ੍ਹਾਈ ਮੰਗੋ ਬੱਚਿਆਂ ਵਾਸਤੇ, ਐਜੂਕੇਸ਼ਨ ਉਹ ਮੰਗੋ, ਆਪਣੇ ਮੈਡੀਕਲ ਉਹ ਮੰਗੋ, ਜਿਹੜੀ ਚੀਜ਼ ਮੰਗਣ ਵਾਲੀ ਆ, ਦੋ ਚੀਜ਼ਾਂ ਮੰਗੋ, ਬੱਚਿਆਂ ਨੂੰ ਪੜ੍ਹਾਈ ਕਰਾਓ ਤੇ ਜਿਹੜਾ ਜੀਵਨ ਆ, ਜੇ ਬੱਚੇ ਪੜ੍ਹ ਗਏ ਤੁਸੀਂ ਵੀ ਸਫਲ ਹੋ ਜਾਓਗੇ, ਬੁਢਾਪਾ ਤੁਹਾਡਾ ਬਹੁਤ ਵਧੀਆ ਜਾਊਗਾ। ਇਸ ਕਰਕੇ ਪੰਜੇ ਦਾ ਬਟਨ ਦਬਾਓ ਪਹਿਲੀ ਤਰੀਕ ਨੂੰ, ਪੰਜਾ ਪੰਜਾ ਪੰਜਾ। ਜੈ ਹਿੰਦ।
ਜਾਮਨੀ ਗੋਮਰ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸੁਸ਼ੀਲ ਮੈਨੀ ਜੀ, ਸ਼ਰਨਜੀਤ ਜੀ, ਕੁਝ ਸਮਾਂ ਪਹਿਲਾਂ ਦੱਸਿਆ ਸੀਗਾ ਕਿ ਉਹਨਾਂ ਨੂੰ ਕਾਫੀ ਪਾਰਟੀਆਂ ਦੇ ਬੰਦੇ ਆ ਕੇ ਕਹਿੰਦੇ ਨੇ ਜਦੋਂ ਵਾਪਸ ਆ ਜਾਓ ਸਾਡੇ ਕੋਲ, ਪਰ ਅਜਿਹੇ ਲੀਡਰ ਉਹਨਾਂ ਦੀ ਕਦਰ ਹੁੰਦੀ ਹੈ ਜੋ ਕਿ ਲਾਲਚ ਵਿੱਚ ਨਹੀਂ ਪੈਂਦੇ। ਇੱਥੇ ਫਗਵਾੜੇ ਵਿੱਚ ਜਿਨ੍ਹਾਂ ਨੇ 35 35, 36 36 ਸਾਲ, 40 40 ਸਾਲ ਕਾਂਗਰਸ ਦਾ ਮਾਲ ਖਾਧਾ ਅਤੇ ਲੋਕਾਂ ਦਾ ਖੂਨ ਪੀਤਾ। ਖੂਨ ਇਸ ਕਰਕੇ ਪੀਤਾ ਕਿ ਜਿਹੜਾ ਵੀ ਗਿਆ ਕੋਈ, ਕਿਸੇ ਨੂੰ 5000 ਦਾ ਟੀਕਾ ਲਾਤਾ, ਕਿਸੇ ਨੂੰ 10,000 ਦਾ ਲਾਤਾ, ਕਿਸੇ ਨੂੰ 15,000 ਲਾਤਾ। ਇਹਨਾਂ ਨੇ ਤਾਂ ਇੱਥੋਂ ਤੱਕ ਮੰਦਰ ਵੀ ਨਹੀਂ ਛੱਡੇ, ਮੰਦਰਾਂ ਦੇ ਰੌਲੇ ਪਵਾ ਕੇ, ਲੜਾਈਆਂ ਕਰਾ ਕੇ ਉੱਥੋਂ ਹੀ ਪੈਸੇ ਖਾ ਗਏ। ਤੋ ਇਸ ਕਰਕੇ ਇਹਨਾਂ ਦਾ ਜਿਹੜਾ ਤੁਸੀਂ ਦੇਖਿਆ ਹੈਗਾ, ਦੀਨ ਧਰਮ ਕੋਈ ਨਹੀਂ ਹੈਗਾ। ਔਰ ਅੱਜ ਦੇਖ ਲਈਏ ਤਾਂ ਸੜਕਾਂ ਤੇ ਤੁਰੇ ਫਿਰਦੇ ਨੇ, ਇਸ ਕਰਕੇ ਤੁਰੇ ਫਿਰਦੇ ਨੇ, ਪਾਰਟੀਆਂ ਬਦਲਦੇ ਫਿਰਦੇ ਨੇ ਕਿ ਕਿਤੇ ਨਾ ਕਿਤੇ ਨੰਬਰ ਲੱਗ ਜਾਵੇ। ਪਰ ਇਹੋ ਜਿਹੇ ਜੋਕਾਂ ਦੀਆਂ, ਜੋ ਕਿ ਸਮਾਜ ਵਿੱਚ ਜੋਕਾਂ ਹੈਗੀਆਂ, ਇਹ ਕਾਮਯਾਬ ਨਹੀਂ ਹੋ ਸਕਦੀਆਂ। ਪਰਮਾਤਮਾ ਕਦੇ ਇਹੋ ਜਿਹੇ ਬੰਦਿਆਂ ਤੇ ਮਿਹਰ ਨਹੀਂ ਕਰਦਾ। ਸੋ ਇਸ ਕਰਕੇ ਅੱਜ ਸਮੇਂ ਦੀ ਜ਼ਰੂਰਤ ਹੈਗੀ ਹੈ ਕਿ ਉਸੇ ਹੀ ਬੰਦੇ ਦੀ ਕਦਰ ਹੈਗੀ ਹੈ ਜੋ ਇੱਕ ਜਗ੍ਹਾ ਖੜਦਾ। ਤੇ ਦੂਸਰੇ ਦੇਖ ਲਓ ਸਾਡੇ ਰਾਜਕੁਮਾਰ ਚੱਬੇਵਾਲ ਜੀ, ਜੋ ਕਿ ਸਾਡੇ ਆਪ ਦੇ ਇੱਥੇ ਕੈਂਡੀਡੇਟ ਹੈ, ਕਿਉਂਕਿ ਜੋੜੀ ਵਧੀਆ ਬਣ ਗਈ, ਇੱਕ ਪਾਸੇ ਮਾਨ ਸਾਹਿਬ ਹੈਗੇ ਨੇ, ਇੱਕ ਪਾਸੇ ਚੱਬੇਵਾਲ ਸਾਹਿਬ ਹੈਗੇ ਆ, ਦੋਨਾਂ ਹੀ ਦਲ ਬਦਲੂ ਔਰ ਦੋਨਾਂ ਹੀ ਕਾਂਗਰਸ ਦਾ ਤਕੜਾ ਮਾਲ ਖਾ ਕੇ ਗਏ ਨੇ। ਪਰ ਮੈਨੂੰ ਤਾਂ ਹੈਰਾਨੀ ਹੈ ਵੀ ਮੰਗਦੇ ਕੀ ਹੈ, ਪਰਮਾਤਮਾ ਨੇ ਇੰਨੀ ਮਿਹਰ ਕੀਤੀ ਹੈ, ਕਿਸੇ ਨੂੰ MLA ਬਣਾਤਾ, ਕਿਸੇ ਨੂੰ ਮਿਨਿਸਟਰ ਬਣਾਤਾ, ਕਿਸੇ ਨੂੰ ਕੁਝ ਬਣਾਤਾ, ਕਿਸੇ ਨੂੰ MP ਦੀਆਂ ਵੀ ਟਿਕਟਾਂ ਦਵਾਤੀਆਂ। ਨਹੀਂ ਤਾਂ ਲੋਕੀ MP ਦੀ ਟਿਕਟ ਵਾਸਤੇ ਉੱਥੇ ਬੈਠੇ ਰਹਿੰਦੇ, ਦਿੱਲੀ ਜਾ ਕੇ ਬੈਠੇ ਰਹਿੰਦੇ ਨੇ, ਪਰ ਉਹ ਉਸੇ ਨੂੰ ਮਿਲਦੀ ਹੈ ਜਿਹਦੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਤੋ ਇਸ ਕਰਕੇ ਤੁਸੀਂ ਇਸ ਵਾਰੀ ਇਹਨਾਂ ਦਲ ਬਦਲੂਆਂ ਦਾ ਉਹ ਹੁੰਜਾ ਫੇਰਨਾ ਕਿ ਮੁੜ ਕੇ ਕਿਤੇ ਫਗਵਾੜੇ ਦਿਖਣੇ ਨਹੀਂ ਚਾਹੀਦੇ ਇਹ, ਕਿਉਂਕਿ ਨਹੀਂ ਤਾਂ ਇਹ ਜੋਕਾਂ ਫੇਰ ਲੱਗਣਗੀਆਂ, ਫੇਰ ਲੋਕਾਂ ਦਾ ਖੂਨ ਚੂਸਣਗੀਆਂ। ਤੋ ਇਸ ਕਰਕੇ ਅੱਜ ਉਸ ਬੰਦੇ ਦੀ ਕਦਰ ਹੈ ਜੋ ਖੜਾ ਹੈਗਾ।
ਤਾਂ ਮੈਥੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਦੱਸਿਆ ਕਿ ਇੱਥੇ ਕਾਫੀ ਜਿਹੜੀ 2.5-3 ਸਾਲ ਦੇ ਵਿੱਚ ਕਾਫੀ ਵਿਕਾਸ ਹੋਇਆ, ਪਰ ਉਸ ਸਮੇਂ ਦੇ ਵਿੱਚ ਕਰੋਨਾ ਦੀ ਲਹਿਰ ਆਈ, ਲੋਕਾਂ ਨੂੰ ਕਾਫੀ ਦੁੱਖ ਤਕਲੀਫ ਆਈ। ਪਰ ਇਹ ਕਾਂਗਰਸ ਪਾਰਟੀ ਦੇ ਵਰਕਰ ਸੀਗੇ ਜਿਨ੍ਹਾਂ ਨੇ ਅਣਥੱਕ ਮਿਹਨਤ ਕੀਤੀ ਔਰ ਕਰੋਨਾ ਦਾ ਮੁਕਾਬਲਾ ਕੀਤਾ। ਬਿਮਾਰੀ ਹੋਣ ਦੇ ਬਾਵਜੂਦ ਲੋਕਾਂ ਤੱਕ ਸੁੱਕਾ ਰਾਸ਼ਨ ਪਹੁੰਚਾਇਆ, ਲੰਗਰ ਪਹੁੰਚਾਇਆ, ਲੰਗਰ ਦੀ ਸੇਵਾ ਕੀਤੀ। ਪਰ ਇੱਥੇ ਬਹੁਤ ਜਿਹੜਾ ਦਲ ਬਦਲੂ ਤੁਰੇ ਫਿਰਦੇ ਨੇ, ਇਹਨਾਂ ਨੇ ਦੇਖਿਆ ਕੋਈ ਹੱਥ ਖੜਾ ਕਰਕੇ ਕਰਦੇ ਵੀ ਇਹਨਾਂ ਨੂੰ ਕੋਈ ਕਹਿੰਦੇ ਲੰਗਰ ਦੇਣ ਆਇਆ, ਕਿਤੇ ਉੱਠ ਕੇ ਸਮਾਜ 'ਚ ਲੋਕਾਂ ਦਾ ਪੁੱਛਿਆ ਤਾਂ ਇੱਕ ਜਗ੍ਹਾ ਤੇ ਚਲੇ ਗਏ। ਸਰਦਾਰ ਜੋਗਿੰਦਰ ਸਿੰਘ ਮਾਨ ਜੀ ਹਸਪਤਾਲ ਪਤਾ ਕਰਨ ਗਏ ਕਿਸੇ ਮਰੀਜ਼ ਦਾ, ਉੱਥੇ ਕਹਿੰਦੇ ਜੀ ਕਿਵੇਂ ਆ, ਬੱਚਾ ਸੀਗਾ ਕੋਈ 12-13 ਸਾਲ ਦਾ। ਤਾਂ ਉਹ ਉਹਨੂੰ ਪੁੱਛਿਆ ਕਿ ਬੇਟਾ ਤੇਰਾ ਕੀ ਹਾਲ ਹੈ, ਨਾਲ ਫੋਟੋ ਖਿਚਾਈ, ਕਿਉਂਕਿ ਜ਼ਿਆਦਾ ਫੋਟੋ ਸੈਸ਼ਨ ਹੀ ਚੱਲਦਾ, ਫੋਟੋ ਖਿਚਾਈ, ਗਰੁੱਪਾਂ 'ਚ ਪਾਈ, ਗੱਲ ਖਤਮ। ਤੋ ਇਸ ਕਰਕੇ ਉਹਨੂੰ ਪੁੱਛਿਆ ਵੀ ਕਿਵੇਂ ਬੇਟਾ ਕੀ ਹਾਲ ਹੈ, ਕਹਿੰਦੀ ਠੀਕ ਆ ਅੰਕਲ ਜੀ, ਮੈਂ ਤਾਂ ਠੀਕ ਹੈਗੀ ਆ। ਕਹਿੰਦੀ ਬਾਕੀ ਵੀ ਬਹੁਤ ਮਰੀਜ਼ ਬੈਠੇ ਹੈਗੇ ਨੇ ਤੇ ਇਹਨਾਂ ਵਾਸਤੇ ਵੀ ਬੜੇ ਵਿੱਚ ਗਰੀਬ ਸੀ, ਉਹ ਗਰੀਬ ਬੱਚੇ ਸੀਗੇ, ਗਰੀਬ ਉੱਥੇ ਹਸਪਤਾਲ ਦੇ ਵਿੱਚ ਇਲਾਜ ਹੋ ਰਿਹਾ ਸੀਗਾ। ਤਾਂ ਉਹਨੇ ਪੁੱਛਿਆ ਅੰਕਲ ਜੀ ਇੱਥੇ ਸਾਰੇ ਆਉਂਦੇ ਨੇ ਪਰ ਫੋਟੋਆਂ ਖਿਚਾ ਕੇ ਚਲੇ ਜਾਂਦਾ, ਚੰਗਾ ਹੁੰਦਾ ਤੁਸੀਂ ਵੀ 200-400 ਦਾ ਫਰੂਟ ਲੈ ਆਉਂਦੇ ਤਾਂ ਸਾਰੇ ਮਰੀਜ਼ਾਂ ਨੂੰ ਵੰਡ ਦਿੰਦੇ। ਤੋ ਇਸ ਕਰਕੇ ਇਹ ਬੰਦਿਆਂ ਦਾ ਲੈਵਲ ਉਹ ਹੈ ਜਿਹੜਾ ਖਾਣਾ ਜਾਣਦੇ ਆ, ਲੁੱਟਣਾ ਜਾਣਦੇ ਆ, ਪਰ ਕਿਸੇ ਦਾ ਦਾਨ, ਕਿਸੇ ਨੂੰ ਗਰੀਬ, ਕਿਸੇ ਨੂੰ ਭਲਾ, ਕਿਸੇ ਗਰੀਬ ਦਾ ਭਲਾ ਉਹ ਨਹੀਂ ਜਾਣਦੇ ਹੈਗੇ। ਇਸ ਕਰਕੇ ਇਹ ਬੰਦੇ ਜਿਹੜੇ ਹੈਗੇ ਨੇ, ਇਹਨਾਂ ਦਾ ਕੰਮ ਹੈ ਕੁਰਸੀ ਤੇ ਬੈਠੋ, ਬਾਅਦ ਚੰਡੀਗੜ੍ਹ ਰਹੋ, ਦਿੱਲੀ ਰਹੋ, ਆਰਾਮ ਨਾਲ ਰਹੋ, ਲੋਕੀ ਜਿੱਥੇ ਮਰਜ਼ੀ ਮਰ ਜਾਵੇ। ਮੈਨੂੰ ਪਤਾ ਹੈਗਾ ਜਦੋਂ ਮੈਡਮ ਤ੍ਰਿਪਤਾ ਜੀ ਨੇ ਕਿਹਾ ਕਿ ਇੱਥੇ ਪਾਣੀ ਦੀ ਬੜੀ ਵੱਡੀ ਪ੍ਰੋਬਲਮ ਸੀਗੀ, ਉਦੋਂ ਅਸੀਂ ਮੇਰੇ ਖਿਆਲ 4 ਜਾਂ 5 ਟਿਊਬਵੈੱਲ ਲਗਾਏ ਸੀਗੇ, ਉਹਦੇ ਵਿੱਚ ਇੱਕ ਅਰਬਨ ਸਟੇਟ ਦੀ ਵੀ ਪਾਰਕ ਦੇ ਵਿੱਚ ਲਗਾਇਆ। ਤੋ ਅਸੀਂ ਮੁਆਇਨਾ ਮੁਆਇਨਾ ਦੇਖ ਕੇ ਲਾ ਗਏ ਜੀ ਇੱਥੇ ਕਰਨਾ ਹੈਗਾ। ਤੋ ਸਾਡੇ ਮੇਅਰ ਸਾਹਿਬ ਖੋਸਲਾ ਜੀ ਉਹ ਰਾਤੋਂ ਰਾਤ ਇੱਕ ਜਗ੍ਹਾ ਤੇ ਹੋਰ ਹੀ ਟੱਕ ਲਾ ਗਏ, ਕਹਿੰਦੇ ਮੈਂ ਪਹਿਲਾਂ ਕਰਕੇ ਜਾਣਾ। ਉਹ ਤਾਂ ਨਹੀਂ ਵੀ ਇੰਨੇ ਚਿਰ ਦੇ ਤੁਸੀਂ ਬੈਠੇ ਹੋ, ਤੁਸੀਂ 10 ਸਾਲ ਦੇ ਵਿੱਚ ਤੁਸੀਂ ਰਾਜ ਕਰ ਰਹੇ ਹੋ, ਤੁਸੀਂ ਚੀਫ ਪਾਰਲੀਮੈਂਟਰੀ ਸੈਕਟਰੀ ਹੋ, ਸੋਮ ਪ੍ਰਕਾਸ਼ ਜੀ ਚੀਫ ਪਾਰਲੀਮੈਂਟਰੀ ਸੈਕਟਰੀ ਰਹੇ ਨੇ, ਬਾਅਦ ਚ ਮਿਨਿਸਟਰ ਬਣੇ ਨੇ। ਤਾਂ ਉਹ ਕਹਿੰਦੇ ਉਹਨਾਂ ਨੂੰ ਤੁਹਾਨੂੰ ਉਦੋਂ ਨਹੀਂ ਪਤਾ ਵੀ ਲੋਕੀ ਨੂੰ ਪਾਣੀ ਸ਼ਾਰਟੇਜ ਹੈਗੀ ਆ, ਅਸੀਂ ਲਗਾਈਏ। ਅਸੀਂ 1.5-2 ਸਾਲ ਦੇ ਵਿੱਚ ਆ ਕੇ ਕਰਦਾ, ਉਹ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ। ਪਰ ਇਹਨਾਂ ਨੇ ਦੇਖਿਆ ਜੇ ਵੀ ਇਹ ਤਾਂ ਬੜੀ ਛੇਤੀ ਪੰਪ ਲਵਾਤਾ। ਇਹਨਾਂ ਨੇ ਆ ਕੇ ਮੇਅਰ ਸਾਹਿਬ ਨੇ ਰਾਤ ਨੂੰ ਇਸ ਮੌਕੇ ਗਿਆ, ਰਾਤ ਨੂੰ ਚੋਰਾਂ ਵਾਂਗੂ ਉਦਘਾਟਨ ਕਰਕੇ ਚਲਿਆ ਗਿਆ। ਅਸੀਂ ਕਿਹਾ ਯਾਰ ਕਮਾਲ ਦੀ ਗੱਲ ਆ ਵੀ ਤੂੰ ਦੱਸਦਾ ਵੈਸੇ ਤੂੰ ਕਰ ਲਾ, ਕਿਉਂਕਿ ਫਗਵਾੜੇ ਦੇ ਵਿੱਚ ਜਿੱਥੇ ਮਰਜ਼ੀ ਚਲੇ ਜਾਓ, ਜੋਗਿੰਦਰ ਸਿੰਘ ਮਾਨ ਦੇ ਤੇ ਸੋਮ ਪ੍ਰਕਾਸ਼ ਦੇ ਉਹ ਪੱਥਰ ਖੜੇ ਨੇ, ਜਿਹੜੇ ਪੱਥਰ ਹੀ ਬੋਲਦੇ ਨੇ ਅੱਜ ਕੱਲ੍ਹ। ਉੱਥੇ ਕੰਮ ਨਹੀਂ ਕੀਤਾ ਕਿਉਂਕਿ ਪੱਥਰ ਲਾ ਕੇ ਭੁੱਲ ਗਏ, ਫੋਟੋ ਖਿਚਾਈ, ਫੋਟੋ ਸੈਸ਼ਨ ਹੋ ਗਿਆ, ਉਸ ਤੋਂ ਬਾਅਦ ਕਿੱਥੇ ਗਏ ਕੋਈ ਪਤਾ ਨਹੀਂ। ਤੇ ਇਸ ਕਰਕੇ ਅੱਜ ਤੁਸੀਂ ਮੈਂ ਤੁਹਾਨੂੰ ਕਿੰਨੇ ਲਿਖਾ ਦੂੰ ਜਿਹਨਾਂ ਦੋਨਾਂ ਦੇ ਪੱਥਰ ਲੱਗੇ ਹੋਏ ਨੇ, ਤਾਂ ਉਹ ਆ ਨਹੀਂ ਕਰਾਇਆ। ਮੈਨੂੰ ਬੜੀ ਇੱਕ ਵਾਰੀ ਮੈਂ ਇੱਥੇ ਐਸਡੀਐਮ ਸੀਗਾ, ਤਾਂ ਮੈਂ ਪਾਸ ਤੇ ਚਲੇ ਗਿਆ, ਡੀ ਸਾਹਿਬ ਸਾਡੇ ਉਦੋਂ ਆਏ, ਅਸੀਂ ਵੋਟਾਂ ਦਾ ਟਾਈਮ ਸੀ ਉਦੋਂ ਵੀ। ਤਾਂ ਪਿੰਡ ਵਾਲੇ ਕਹਿੰਦੇ, ਡੀ ਸਾਹਿਬ ਨੂੰ ਬੇਨਤੀ ਕੀਤੀ, ਕਹਿੰਦੇ ਇੱਕ ਹੱਥ ਜੋੜ ਕੇ ਬੇਨਤੀ ਹੈ ਜੀ, ਬਾਹਰ ਤੁਹਾਨੂੰ ਸੜਕ ਤੇ ਮੌਕਾ ਦਿਖਾ ਕੇ ਲਿਆਉਣਾ। ਸਾਰੀ 150 ਮੀਟਰ ਦੀ ਪਾਸ ਤੇ ਹਾਈ ਸਕੂਲ ਦੇ ਕੋਲ ਮੂਹਰੇ ਸੜਕ ਸੀਗੀ, ਜਿਹੜੀ ਕਿ ਅੱਗੇ ਨਹਿਰ ਤੇ ਮਿਲਾਉਂਦੀ ਹੈਗੀ ਹੈ। ਤਾਂ ਕਹਿੰਦੇ ਜੀ ਆਹ ਦੋ ਪੱਥਰ ਦੇਖ ਲਓ, ਇੱਧਰ ਜੋਗਿੰਦਰ ਸਿੰਘ ਮਾਨ ਦਾ ਖੜਾ, ਇੱਧਰ ਸੂਮਤ ਕਾਈ ਦਾ ਖੜਾ, ਇੱਧਰ ਚੌਧਰੀ ਦਾ, ਤਿੰਨ ਖੜੇ ਨੇ। ਵੀ ਤਿੰਨਾਂ ਨੇ 150 ਮੀਟਰ ਸੜਕ ਨਹੀਂ ਬਣਾਈ, ਪੱਥਰ ਜ਼ਰੂਰ ਲਾ ਕੇ ਚਲੇ ਗਏ ਨੇ। ਤਾਂ ਮੈਨੂੰ ਡੀ ਸਾਹਿਬ ਕਹਿੰਦੇ ਯਾਰ ਬੜੀ ਮਾੜੀ ਗੱਲ ਹੈ। ਅਸੀਂ ਉਦੋਂ ਕਿਉਂਕਿ ਲੁੱਟ ਖਸੁੱਟ ਨਹੀਂ ਕਰੀਦੇ, ਬਿਨਾਂ ਕਾਗਜ਼ਾਂ ਤੋਂ ਬਿਨਾਂ ਪਰਮਿਟ ਤੋਂ ਰਾਤ ਨੂੰ ਟਰੱਕ ਸਟਾਏ ਤਾਂ 2 ਦਿਨਾਂ ਦੇ ਵਿੱਚ ਸੜਕ ਬਣਾ ਕੇ ਦਿੱਤੀ ਉੱਥੇ। ਇਹ ਹੁੰਦਾ ਜੇ ਲੋਕਾਂ ਤੋਂ ਲੁੱਟ ਖਸੁੱਟ ਕਰਨੇ ਆ, ਲੋਕਾਂ ਦੀ ਜੇਬਾਂ ਕੱਟਣੀਆਂ, ਕੋਈ ਅਫਸਰ ਕੰਮ ਨਹੀਂ ਕਰਦਾ। ਪਰ ਜੇ ਤੁਸੀਂ ਪਿਆਰ ਨਾਲ ਕਹਿ ਦਿਓ ਵੀ ਆਹ ਕੰਮ ਕਰ ਦਿਓ, ਤਾਂ ਜਿਹੜੇ ਅਫਸਰ ਹੈਗੇ ਨੇ ਉਹ ਆਊਟ ਆਫ the ਵੇ ਕਰਦੇ ਨੇ। ਆਹ 2.5 ਸਾਲ ਹੋ ਗਏ ਸਰਕਾਰ ਨੂੰ ਬਣੀ ਨੂੰ, ਇੱਥੇ ਦੇਖ ਲਓ ਤੁਸੀਂ ਤੁਰੇ ਫਿਰਦੇ ਨੇ ਸਾਰੇ, ਇਹ ਫੋਟੋਆਂ ਖਿਚਾਉਂਦੇ, ਸੈਸ਼ਨ ਕਰਾਉਂਦੇ ਨੇ। ਆਹ ਬੰਗਾ ਰੋਡ ਵਾਲੀ, ਪਲਾਹੀ ਵਾਲੀ, ਉਦੋਂ ਸਾਡੇ ਸੜਕਾਂ ਬਣ ਗਈ ਸੀ, ਟੈਂਡਰ ਲੱਗ ਗਏ ਸੀ। ਇੱਕ ਹਫ਼ਤਾ ਪਹਿਲਾਂ ਜਿਹੜਾ ਹੈਗਾ ਕੋਡ ਆਫ ਕੰਡਕਟ ਲੱਗ ਗਿਆ। ਜੇ ਉਦੋਂ ਨਾ ਲੱਗਦਾ ਤਾਂ ਅਸੀਂ ਬਣਾ ਕੇ ਦੇਣੀ ਸੀ। ਜਦੋਂ ਆ ਗਏ ਇਹਨਾਂ ਨੇ ਕੰਮ ਰੁਕਵਾਤਾ। ਹੁਣ ਤੱਕ ਜਿਹੜੇ 2.5 ਸਾਲਾਂ ਦੇ ਵਿੱਚ ਉਹ ਸੜਕਾਂ ਤੇ ਕੋਈ ਨਹੀਂ ਬਣਾਇਆ। ਇਸ ਕਰਕੇ ਹੁਣ ਜੇ ਕਹਿੰਦੇ ਆ ਵੀ ਜੇ ਇੱਥੇ ਪੈਚ ਵਰਕ ਹੀ ਕਰਾ ਦਿਓ, ਮੈਨੂੰ ਬੜੀ ਹੈਰਾਨੀ ਹੋਈ। ਭਗਵਾਨ ਬਾਲਮੀਕ ਜੀ ਦਾ ਪ੍ਰਕਾਸ਼ ਦਿਹਾੜਾ ਸੀਗਾ, ਤਾਂ ਬੰਗਾ ਰੋਡ ਤੇ ਮੰਦਿਰ ਦੇ ਮੂਹਰੇ ਬੜਾ ਹਾਲ ਮਾੜਾ ਸੀਗਾ, ਉੱਥੇ ਲੋਕਾਂ ਦੇ ਸੱਟਾਂ ਵੀ ਹੋਰ ਲੱਗਿਆ। ਕਹਿੰਦੇ ਜੀ ਉੱਥੇ ਮਾੜਾ ਮੋਟਾ ਕਰਾ ਦਿਓ। ਚਲੋ ਮੈਂ ਵੀ ਬੇਨਤੀ ਕੀਤੀ ਉਹਨਾਂ ਨੂੰ ਸੜਕ ਵਾਲੇ, ਯਾਰ ਪੱਥਰ ਹੀ ਲਾ ਦਿਓ, ਪੱਥਰ ਨਾ ਲਾਓ, ਉੱਥੇ ਪੱਥਰ ਪਾ ਕੇ ਮਾੜਾ ਜਿਹਾ ਉੱਥੇ ਪੈਚ ਵਰਕ ਕਰ ਦਿਓ। ਇਹਨਾਂ ਨੇ ਪੈਚ ਵਰਕ, ਚਲੋ ਪੈਚ ਵਰਕ ਅਸੀਂ ਤਾਂ ਕੀ ਫੋਟੋ ਖਿਚਾਉਣੀ ਸੀਗੀ, ਇਹ ਗਏ ਪੈਚ ਵਰਕ ਹੋਣ ਲੱਗਿਆ ਤਾਂ ਮਾਨ ਸਾਹਿਬ ਬੰਦਿਆਂ ਨੂੰ ਲੈ ਕੇ ਗਏ ਤਾਂ ਜਲਦੀ ਜਲਦੀ ਫੋਟੋ ਖਿਚਾ ਕੇ ਪਾਈ ਜੀ ਬਹੁਤ ਜਲਦੀ। ਮੈਨੂੰ ਤਾਂ ਸ਼ਰਮ ਆਉਂਦੀ ਹੈ ਵੀ ਤੁਸੀਂ ਸੜਕ ਬਣਾਓ, ਪੈਚ ਤੇ ਫੋਟੋ ਪਰ ਕੇ ਉਹਦੀ ਫੋਟੋ ਖਿੱਚ ਕੇ ਬਣਾਉਂਦੇ ਗਰੁੱਪਾਂ ਦੇ ਵਿੱਚ ਵੀ ਆਹ ਇਹਨਾਂ ਦਾ ਲੈਵਲ ਆ, ਆਹ ਇਹਨਾਂ ਦਾ ਕੰਮ ਹੈਗਾ। ਅੱਜ ਮੇਰੇ ਖਿਆਲ ਆਈਏ 2.5 ਸਾਲ ਦੇ ਵਿੱਚ ਸੜਕ ਖੜੀ ਨਹੀਂ ਹੈਗੀ ਕੋਈ, ਨਾ ਬੰਗਾ ਰੋਡ ਵਾਲਾ ਨਾ ਪਲਾਹੀ ਵਾਲਾ। ਤੁਸੀਂ ਪੈਚ ਵਰਕ ਹੀ ਕਰਾ ਦਿਓ, ਹਰ ਰੋਜ਼ ਬੱਚੇ ਗਿਰਦੇ ਨੇ, ਹੋਰ ਗਿਰਦੇ ਨੇ, ਸੱਟਾਂ ਵੱਜਦੀਆਂ, ਪਰ ਇਹਨਾਂ ਦੇ ਕਿਉਂਕਿ ਦਮ ਹੀ ਨਹੀਂ ਹੈਗਾ। ਜਦੋਂ ਵੀ ਦੇਖੀਏ ਤਾਂ ਦੇਖ ਲਓ ਜੀ ਫਲਾਨਾ। ਜਦੋਂ ਇੱਕ ਅਫਸਰ ਇੱਥੇ ਹੋਣੇ ਸੀਗਾ ਥੋੜ੍ਹੇ ਦਿਨ ਪਹਿਲਾਂ, ਜਿਹੜਾ ਕਿ ਪਿਛਲੇ 4-5 ਸਾਲ ਤੋਂ ਅਸੀਂ ਪਹਿਲਾਂ ਲੈ ਕੇ ਆਂਦਾ ਸੀਗਾ, ਤਾਂ ਮੈਂ ਕੁਦਰਤੀ ਉਸ ਮੁਹੱਲੇ ਦੇ ਵਿੱਚ ਗਿਆ ਤਾਂ ਉਹ ਵੀ ਉੱਥੇ ਰਹਿੰਦਾ, ਉੱਥੇ ਸੁਸਾਇਟੀ ਬਣੀ ਹੋਈ। ਤਾਂ ਸੁਸਾਇਟੀ ਵਾਲੇ ਕਹਿੰਦੇ ਜੀ ਮੈਨੂੰ, ਕਹਿੰਦੇ ਅਸੀਂ ਬੈਠੇ ਤਾਂ ਜਾਣ ਲੱਗੇ, ਕਹਿੰਦੇ ਗੱਲ ਕਰਨੀ ਹੈ। ਮੈਂ ਕਿਹਾ ਦੱਸੋ ਜੀ। ਕਹਿੰਦੇ ਜੀ ਆ ਸਾਡੇ ਇੱਕ ਦਿਨ ਮੀਟਿੰਗ ਸੀ ਇੱਥੇ ਕਮੇਟੀ ਦੀ, ਸੁਸਾਇਟੀ ਦੀ, ਤਾਂ ਉਹਦੇ ਵਿੱਚ ਉਹ ਅਫਸਰ ਬਦਲ ਗਿਆ। ਕਹਿੰਦਾ ਜੀ ਮੇਰੇ ਨਾਲ ਬਹੁਤ ਮਾੜਾ ਹਾਲ ਹੋਇਆ। ਕਹਿੰਦਾ ਕੀ ਹੋਇਆ, ਤੂੰ ਬਦਲੀ ਕਾਹਤੋਂ ਕਰਾ ਲਈ? ਕਹਿੰਦਾ ਜੀ ਮੈਥੋਂ ਇੱਥੇ ਦੇ ਜੋ ਲੀਡਰ ਆ, ਖੋਤੀ ਲੀਡਰ ਬਣੇ ਫਿਰਦੇ ਆ, ਕਹਿੰਦੇ ਜੀ ਉਹਨਾਂ ਨੇ 20,000 ਰੁਪਇਆ ਲੈ ਲਿਆ। ਉਹਨਾਂ ਨੂੰ ਕਿਹਾ ਵੀ ਮੈਂ ਤਾਂ ਕੋਈ ਪੈਸਾ ਪੂਸਾ ਕਮਾਉਂਦਾ ਨਹੀਂ, ਨਾ ਮੇਰਾ ਮਹਿਕਮਾ ਇਹੋ ਜਿਹਾ, 20,000 ਰੁਪਇਆ ਕਿੱਥੋਂ ਦੇ? ਉਹ ਕਹਿੰਦੇ ਨਹੀਂ ਤਾਂ ਫਿਰ ਬਦਲੀ ਕਰਾ ਲਾ। ਕਹਿੰਦਾ ਮੈਂ ਔਖਾ ਸੌਖਾ ਇੱਧਰ ਉੱਧਰ ਫੜ ਕੇ 20,000 ਰੁਪਇਆ ਦੇਤਾ। ਕਹਿੰਦਾ ਜੇ 1.5 ਮਹੀਨਾ ਲੰਘਿਆ ਸੀ, ਫੇਰ ਮੈਸੇਜ ਹੈਗਾ 20,000 ਰੁਪਇਆ ਹੋਰ ਭੇਜੋ। ਉਹ ਹੱਥ ਜੋੜੇ, ਕਹਿੰਦਾ ਮੇਰੀ ਬਦਲੀ ਕਰ ਦਿਓ। ਤਾਂ ਉਹ ਅਫਸਰ ਬਦਲ ਕੇ ਅੱਜ ਕਿਤੇ ਹੋਰ ਪਾਸੇ ਬੈਠਾ ਗਿਆ। ਤਾਂ ਇਹਨਾਂ ਦਾ ਇਹ ਲੈਵਲ ਹੈ। ਉਸ ਤੋਂ ਬਾਅਦ ਕੀ ਹੋਇਆ, 4-5 ਦਿਨਾਂ 'ਚ ਬੋਰ ਹੋ ਗਿਆ, 5-6 ਦਿਨਾਂ 'ਚ ਬੋਰ ਹੋ ਗਿਆ। ਜਦੋਂ ਨੈਕਸਟ ਡੇ ਪਾਈਪਾਂ ਸੀ ਸਟਾ ਲਈਆਂ ਵੀ ਇਹਨੂੰ ਪਕਾ ਦਈਏ ਜਲਦੀ ਜਲਦੀ, ਕਿਉਂਕਿ ਪਾਣੀ ਦੀ ਬਹੁਤ ਵੱਡੀ ਪ੍ਰੋਬਲਮ ਸੀਗੀ। ਹਜੇ ਪਾਈਪਾਂ ਮੇਰੇ ਖਿਆਲ ਪਵਾ ਕੇ ਸਟਾਈਆਂ ਤੇ ਅੱਜ ਰਾਤ ਨੂੰ ਜੋੜਨੀਆਂ ਸੀ। ਇਹਨਾਂ ਨੇ ਕੋਈ ਇਹਨਾਂ ਦੇ ਓਂਕਾਰ ਨਗਰ ਦੀ ਸੰਗੀਤਾ ਰਾਣੀ ਹੈ, ਜੇ ਤੋਂ ਕੋਰਟ ਦੇ ਵਿੱਚ ਕੇਸ ਕਰਾਇਆ ਔਰ 2 ਸਾਲ ਦਾ ਕੋਰਟ 'ਚ ਕੇਸ ਚੱਲਦਾ, 2 ਸਾਲ ਕੇਸ ਦਾ ਚੱਲਦਾ, ਕਿਉਂਕਿ ਇਹ ਨਹੀਂ ਹੈ ਲੋਕਾਂ ਨੂੰ, ਕਿਉਂਕਿ ਆਪ ਤਾਂ ਪਾਣੀ ਪੀਂਦੇ ਆ, ਆਪ ਤਾਂ ਚੰਡੀਗੜ੍ਹ ਜਾਂ ਦਿੱਲੀ ਰਹਿ ਕੇ ਪਾਣੀ ਪੀਂਦੇ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਓਂਕਾਰ ਨਗਰ ਦੇ ਲੋਕ ਤਿਹਾਏ ਮਰਦੇ, ਉੱਥੇ ਪਾਣੀ ਨਹੀਂ ਚੜਦਾ। ਔਰ 2 ਸਾਲ ਤੋਂ ਈਗੋ ਮਨ 'ਚ ਹਉਮੈ ਹੈ। ਬੰਦਿਆਂ ਦੀ ਇੰਨੀ ਕੁ ਸੋਚ ਹੈਗੀ ਆ, ਇਹਨਾਂ ਨੂੰ ਬੇਸ਼ੱਕ ਦੀ ਚੱਬੇਵਾਲ ਸਾਹਿਬ ਹੋਵੇ, ਬੇਸ਼ੱਕ ਦੀ ਜਿਹੜੇ ਦੂਸਰੇ ਆਪਣੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਹੈਗੇ ਨੇ, ਇਹਨਾਂ ਨੂੰ ਸੋਚ ਸਮਝ ਕੇ ਵੋਟ ਪਾਇਓ। ਇਹਨਾਂ ਨੇ ਲੱਭਣਾ ਲੁੱਭਣਾ ਹੈ ਨਹੀਂ, ਤਾਂ ਤੁਸੀਂ ਵੈਸੇ ਵੀ ਮੈਨੂੰ ਪਤਾ ਵੀ ਇਹਨਾਂ ਨੂੰ ਹਰਾ ਦੇਣਾ ਹੈਗਾ, ਤਾਂ ਇਹ ਤਾਂ ਵੈਸੇ ਨਹੀਂ ਲੱਭਣੇ, ਫਿਰ ਇਹ ਤੋਂ ਪੈਕ ਹੋ ਜਾਣੇ ਸਾਰੇ। ਤੋ ਇਸ ਕਰਕੇ ਵਿੱਚੇ ਹੀ ਵੈਸੇ ਜਿਹੜੇ ਦਲ ਬਦਲੂ ਹੈਗੇ ਆ ਉਹ ਵੀ ਹੋ ਜਾਣੇ ਹੈਗੇ ਆ, ਕਿਉਂਕਿ ਮੇਰਾ ਮਨ ਕਹਿੰਦਾ ਹੈਗਾ ਬੇਸ਼ੱਕ ਦੀ ਕਾਂਗਰਸ ਵਾਲਾ ਹੈਗਾ, ਬੇਸ਼ੱਕ ਦੀ ਕੋਈ ਬੀਜੇਪੀ ਵਾਲਾ, ਜਿਹੜਾ ਦਲ ਬਦਲ ਕੇ ਗਿਆ ਨਾ ਇੱਕ ਦੂਜੀ ਪਾਰਟੀ 'ਚ, ਬੀਜੇਪੀ 'ਚ ਬਹੁਤ ਆਏ ਨੇ। 38% ਜਿਹੜੀ ਸੀਟਾਂ ਅਲੋਟਮੈਂਟ ਬੀਜੇਪੀ ਨੂੰ ਛੱਡ ਕੇ ਜਿਹੜੇ ਕਾਂਗਰਸ ਆਏ, ਕਾਂਗਰਸ ਵਾਲੇ ਛੱਡ ਕੇ ਜਾਂ ਹੋਰ ਪਾਰਟੀ ਛੱਡ ਕੇ ਗਏ, 38% ਬੀਜੇਪੀ ਨੇ ਆਪਦੇ ਜਿਹੜੇ 35 35 40 40 ਸਾਲ ਤੋਂ ਵਰਕਰ ਕੰਮ ਕਰਦੇ ਆ ਉਹਨਾਂ ਨੂੰ ਛੱਡ ਕੇ ਜਿਹੜੇ ਦਲ ਬਦਲੂ ਆ ਉਹਨਾਂ ਨੂੰ ਟਿਕਟਾਂ ਦਿੱਤੀਆਂ, ਕਿਉਂਕਿ ਉਹ ਤਾਜ਼ੇ ਤਾਜ਼ੇ ਗਏ ਆ, ਨਾਲੇ ਉਹਨਾਂ ਤੋਂ ਪੈਸਾ ਖਾ ਲਿਆ ਤੇ ਨਾਲੇ ਉਹਨਾਂ ਨੂੰ ਟਿਕਟਾਂ ਦੇ ਦਿੱਤੀਆਂ। ਤੇ ਇਸ ਕਰਕੇ ਇਹ ਪਾਰਟੀਆਂ ਦਾ ਕੋਈ ਦੀਨ ਧਰਮ ਨਹੀਂ ਹੈਗੀ, ਵੋਟ ਸਭ ਸਮਝ ਕੇ ਪਾਇਓ। ਸਾਡੇ ਮੈਡਮ ਜਾਮਨੀ ਗੋਮਰ ਜੀ ਪੜ੍ਹੇ ਲਿਖੇ ਔਰ ਗਰੀਬ ਪਰਿਵਾਰ ਚੋਂ ਹੈ, ਲੋਕਾਂ ਦੀ ਸੇਵਾ ਉਹੀ ਕਰ ਸਕਦਾ ਜਿਹਦੇ ਪਰਿਵਾਰ ਦੇ ਦਿਲ ਵਿੱਚ ਗਰੀਬੀ ਹੈ, ਗਰੀਬੀ ਦਾ ਅਹਿਸਾਸ ਹੈ। ਉਹ ਸਮਝਦਾ ਵੀ ਇਹ ਬੰਦਾ ਮੇਰੇ ਸਾਹਮਣੇ ਖੜਾ ਜਿਹੜਾ ਫਰਿਆਦ ਕਰਦਾ, ਇਹਦੇ ਮਨ 'ਚ ਕੀ ਦੁੱਖ ਹੈਗਾ, ਉਹ ਗਰੀਬ ਬੰਦਾ ਹੀ ਪਛਾਣ ਸਕਦਾ। ਉਹ ਨਹੀਂ ਪਛਾਣ ਸਕਦਾ ਜਿਨ੍ਹਾਂ ਨੂੰ ਇਹ ਨਹੀਂ ਪਤਾ ਮੇਰੇ ਕੋਲ ਪੈਸਾ ਕਿੰਨਾ ਵਾ। ਇਹ ਦੋਨੇ ਕੈਂਡੀਡੇਟ ਇਹੋ ਜਿਹੇ, ਤੈਨੂੰ ਪਤਾ ਨਹੀਂ ਪੈਸਾ ਕਿੰਨਾ, ਪੈਸਾ ਕਮਾਇਆ ਕਿੱਥੋਂ ਆ, ਇੱਥੋਂ ਕਮਾਇਆ, ਇੱਥੋਂ ਹੀ ਪੰਜਾਬ 'ਚੋਂ ਕਮਾਇਆ, ਪੰਜਾਬ ਦੀ ਸੇਵਾ, ਲੋਕਾਂ ਦੀ ਸੇਵਾ ਨਹੀਂ ਕੀਤੀ, ਆਪ ਦੀ ਸੇਵਾ ਕੀਤੀ ਹੈ। ਤੇ ਅੱਜ ਨੇ ਔਰ ਇੱਕ ਲੇਡੀ ਹੈਗੇ ਨੇ, ਲੇਡੀ ਦੇ ਮਨ 'ਚ ਵੈਸੇ ਹੀ ਦਇਆ ਹੁੰਦੀ ਹੈਗੀ ਆ, ਉਹੋ ਜਿਹੀ ਲੇਡੀ ਨਹੀਂ ਜਿਹੜੇ ਕਿ ਦੂਜੇ ਲੋਟੀ ਚੱਲਦੇ ਨੇ। ਕਈ ਵਾਰੀ ਮੇਰਾ ਮੇਲ ਹੁੰਦਾ ਹੁੰਦਾ ਸੀਗਾ, ਕਹਿੰਦਾ ਅਸੀਂ ਤਾਂ ਹੱਥ ਜੋੜਦੇ ਨੇ, ਹੱਥ ਹੀ ਨਹੀਂ, ਹੱਥ ਦਾ ਕੋਈ ਜਵਾਬ ਹੀ ਨਹੀਂ ਦਿੰਦੇ ਸੀ, ਵੀ ਜਵਾਬ ਹੀ ਦੂਜੇ ਪਾਸੇ ਨਿਕਲ ਜਾਂਦੇ ਸੀ। ਤਾਂ ਇਸ ਕਰਕੇ ਪਛਾਣਿਓ, ਮੌਕੇ ਦੀ ਨਬਜ਼ ਪਛਾਣਿਓ। ਇਸ ਸਮੇਂ ਜੇਕਰ ਆਪਾਂ ਸਹੀ ਸਮੇਂ ਨੂੰ ਸਹੀ ਕੈਂਡੀਡੇਟ ਨੂੰ ਨਾ ਪਛਾਣਿਆ ਤਾਂ ਜਿਹੜਾ ਆਉਣ ਵਾਲਾ ਸਮਾਂ ਹੈਗਾ, ਮੁੜ ਕੇ ਮੇਰੇ ਖਿਆਲ ਆਪਾਂ ਇਸ ਤਰ੍ਹਾਂ ਦੀ ਮੀਟਿੰਗ ਇੱਥੇ ਬੈਠ ਕੇ ਕਰ ਨਹੀਂ ਸਕਾਂਗੇ। ਸ਼ਾਇਦ ਮੈਂ ਇਸ ਤਰ੍ਹਾਂ ਦਾ ਬੋਲ ਮਨਾ ਸੀਗਾ, ਫੜ ਕੇ ਸਾਰੇ ਜੇਲ੍ਹ 'ਚ ਕਰ ਦੇਣੇ ਸਾਡੇ ਵਰਗੇ ਤਾਂ ਇਹਨਾਂ ਨੇ। ਤਾਂ ਇਸ ਕਰਕੇ ਆਪਾਂ ਜੇਲ੍ਹ ਜੂਲ ਤੋਂ ਡਰਦੇ ਨਹੀਂ, ਜਿੱਥੇ ਮਰਜ਼ੀ ਭੇਜ ਦਿਓ। ਸਾਡੇ ਵਰਗੇ ਉਹ ਨਹੀਂ ਗਲਤ ਕੰਮ ਕਰਕੇ, ਨਾਲ ਤਾਂ ਗਲਤ ਕੰਮ ਕਰਨਾ ਫਿਰ ਡਰਨਾ ਵੀ, ਜੇ ਗਲਤ ਕੰਮ ਕੀਤਾ ਮਾਲ ਖਾਧਾ ਤਾਂ ਡਰਦੇ ਕਾਹਦੇ ਵਾਸਤੇ, ਚਲੇ ਜਾਓ ਜੇਲ੍ਹ 2-4 ਮਹੀਨੇ, ਕੀ ਫਰਕ ਪੈਂਦਾ ਹੈਗਾ।
National Congress, Indian National Congress, Madam Yamini Gomar, Balwinder Singh Dhariwal ji request ਕਰੂੰਗਾ ਉਹ ਆਉਣ।
ਮੈਂ ਤੁਹਾਡੇ ਕੋਲ ਅੱਜ ਆਈ ਹਾਂ, ਆਬਵੀਅਸਲੀ ਵੋਟ ਦੀ ਅਪੀਲ ਕਰਨ ਆਈ ਹਾਂ, ਵੋਟ ਮੰਗਣ ਆਈ ਹਾਂ, ਪਰ ਉਹਦੇ ਨਾਲ ਨਾਲ ਦੋ ਗੱਲਾਂ ਵੀ ਮੈਂ ਕਰਨਾ ਚਾਹੁੰਦੀ ਹਾਂ ਕਿ ਆਪਾਂ ਕੁਝ ਵਿਚਾਰ ਸ਼ੇਅਰ ਕਰੀਏ।
ਇਲੈਕਸ਼ਨਸ ਆਉਂਦੇ ਰਹਿੰਦੇ ਆ, ਬਟ ਆਪਾਂ ਇਹ ਮੰਨ ਰਹੇ ਆ ਕਿ ਇਹ ਵਾਲੇ ਜਿਹੜੇ ਇਲੈਕਸ਼ਨਸ ਨੇ, ਇਹ ਬਹੁਤ ਹੀ ਖਾਸ ਤੇ ਬਹੁਤ ਹੀ ਇੰਪੋਰਟੈਂਟ ਨੇ, ਕਿਉਂਕਿ ਇਸ ਵਾਰ ਇਹ ਇਲੈਕਸ਼ਨਸ ਸਾਡੇ ਦੇਸ਼ ਨੂੰ ਬਚਾਉਣ ਲਈ ਸਾਡੇ ਵੱਲੋਂ ਇੱਕ ਯੋਗਦਾਨ ਹੈ। ਮੈਂ ਇੱਕ ਬਹੁਤ ਆਮ ਘਰ ਤੋਂ ਹਾਂ, ਪਾਰਟੀ 'ਚ ਐਜ਼ ਅ ਵੋਲੰਟੀਅਰ ਕੰਮ ਕਰ ਰਹੀ ਸੀ ਕਈ ਸਾਲਾਂ ਤੋਂ, ਤੇ ਪਾਰਟੀ ਨੇ ਮੈਨੂੰ ਬੁਲਾ ਕੇ ਇੱਕ ਰਿਸਪੌਂਸਿਬਿਲਿਟੀ ਦਿੱਤੀ। ਉਹ ਕਹਿੰਦੇ, ਤੁਸੀਂ ਆਮ ਘਰ ਤੋਂ ਹੋ, ਤੁਹਾਨੂੰ ਸਾਰਿਆਂ ਦੀ ਦਿੱਕਤਾਂ, ਸਾਰਿਆਂ ਦੀ ਪਰੇਸ਼ਾਨੀਆਂ ਪਤਾ ਹੈ, ਤੁਸੀਂ ਲੋਕਾਂ ਦੇ ਵਿੱਚ ਘੁੰਮਦੇ ਰਹਿੰਦੇ ਹੋ, ਤੇ ਤੁਸੀਂ ਇਦਾਂ ਕਰੋ, ਤੁਸੀਂ ਹੁਸ਼ਿਆਰਪੁਰ ਦੇ ਇਸ਼ੂਜ਼, ਹੁਸ਼ਿਆਰਪੁਰ ਦੀਆਂ ਪ੍ਰੋਬਲਮਸ ਲੈ ਕੇ ਲੋਕ ਸਭਾ ਦੇ ਵਿੱਚ ਜਾਓ ਤੇ ਲੋਕਾਂ ਦੇ ਮੁੱਦੇ ਉੱਤੇ ਜਾ ਕੇ ਚੁੱਕੋ। ਪਰ ਮੈਂ ਇਹ ਤੁਹਾਡੇ ਸਾਰਿਆਂ ਦੇ ਸਾਥ ਦੇ ਬਗੈਰ ਨਹੀਂ ਕਰ ਸਕਦੀ। ਜਿੱਦਾਂ ਕਿ ਮੈਂ ਕਿਹਾ ਕਿ ਇਸ ਵਾਰ ਦੀ ਇਲੈਕਸ਼ਨਸ ਇਹ ਖਾਲੀ ਇਲੈਕਸ਼ਨਸ ਨਹੀਂ ਹੈ, ਇੱਕ ਤਰ੍ਹਾਂ ਦਾ ਯੁੱਧ, ਇੱਕ ਤਰ੍ਹਾਂ ਦੀ ਲੜਾਈ ਹੈ। ਇਹ ਲੜਾਈ ਆਪਾਂ ਲੜ ਰਹੇ ਹਾਂ ਉਸ ਸਿਸਟਮ ਦੇ ਅਗੇਂਸਟ ਜੋ ਪਿਛਲੇ 10 ਸਾਲਾਂ ਦੇ ਵਿੱਚ ਬੀਜੇਪੀ ਸਰਕਾਰ ਨੇ ਸਾਡੇ ਹਿੰਦੁਸਤਾਨ ਦੇ ਵਿੱਚ ਕ੍ਰੀਏਟ ਕਰਤਾ, ਬਣਾਤਾ। ਕਿਹੋ ਜਿਹਾ ਸਿਸਟਮ ਹੈ ਉਹ? ਉਹ ਇਹੋ ਜਿਹਾ ਸਿਸਟਮ ਹੈ ਜਿੱਥੇ ਅੱਜ ਦੇਸ਼ ਦਾ ਹਰ ਵਰਗ, ਚਾਹੇ ਆਪਾਂ ਕਹਿ ਦਈਏ ਮਹਿਲਾਵਾਂ, ਚਾਹੇ ਅਸੀਂ ਗੱਲ ਕਰੀਏ ਸਾਡੇ ਦੇਸ਼ ਦੇ ਯੂਥ ਦੀ, ਚਾਹੇ ਅਸੀਂ ਗੱਲ ਕਰੀਏ ਸਾਡੇ ਦੇਸ਼ ਦੇ ਅੰਨਦਾਤਾ ਦੀ, ਚਾਹੇ ਅਸੀਂ ਗੱਲ ਕਰੀਏ ਸਾਡੇ ਦੇਸ਼ ਦੇ ਸ਼ਰਮਿਕ ਜਿਹੜੇ ਕੰਮ ਕਰਕੇ, ਪਸੀਨਾ ਵਹਾ ਕੇ, ਰੋਜ਼ਗਾਰ ਕਰਕੇ ਆਪਣੇ ਘਰ ਦਾ ਖਰਚਾ ਚਲਾਉਂਦੇ ਨੇ, ਚਾਹੇ ਅਸੀਂ ਗੱਲ ਕਰੀਏ ਹਿੱਸੇਦਾਰੀ ਦੀ, ਜੋ ਕਿ ਮੋਦੀ ਸਰਕਾਰ ਨੇ ਪਿਛਲੇ 10 ਸਾਲਾਂ ਚੋਂ ਸਾਰਿਆਂ ਕੋਲੋਂ ਖੋ ਕੇ ਕੁਝ 4-5 ਬੰਦਿਆਂ ਦੇ ਵਿੱਚ ਵੰਡ ਦਿੱਤੀ ਗਈ ਹੈ। ਤੇ ਕਾਂਗਰਸ ਅੱਜ ਨਿਆਂ ਮੰਗ ਰਹੀ ਹੈ ਇਹਨਾਂ ਸਾਰਿਆਂ ਦੇ ਲਈ। ਤੇ ਕੁਐਸਚਨਸ ਪੁੱਟ ਕੀਤੇ ਜਾਂਦੇ ਆ, ਲੋਕ ਪੁੱਛਦੇ ਆ, ਕਹਿੰਦੇ ਕਿਉਂ, ਕੀ ਪ੍ਰੋਬਲਮ ਹੋ ਗਈ, ਮਹਿਲਾਵਾਂ ਦੇ ਨਾਲ ਕੀ ਪ੍ਰੋਬਲਮ ਹੈ ਇਸ ਦੇਸ਼ ਦੇ ਵਿੱਚ? ਤੇ ਇੱਥੇ ਤੁਸੀਂ ਸਾਰੇ ਬੈਠੇ ਹੋ, ਖਬਰਾਂ ਪੜ੍ਹਦੇ ਹੋ, ਸਾਰੇ ਹੀ ਪੜ੍ਹਦੇ ਆ, ਖਬਰਾਂ ਸੁਣਦੇ ਤਾਂ ਹੈ, ਅਸੀਂ ਸੁਣਦੇ ਆ ਕਿ ਸਾਡੇ ਦੇਸ਼ ਦੇ ਵਿੱਚ ਅੱਜ ਮਹਿਲਾਵਾਂ ਦੇ ਨਾਲ ਕੀ ਕੀ ਹੋ ਰਿਹਾ ਹੈ। ਤੇ ਮੈਂ ਤਾਂ ਇਹ ਨਹੀਂ ਮੰਨਦੀ ਕਿ ਸਾਡੇ ਦੇਸ਼ ਦੇ ਵਿੱਚ ਅੱਜ ਮਹਿਲਾ ਸੁਰੱਖਿਅਤ ਹੈ। ਸਾਡੀਆਂ ਮਹਿਲਾਵਾਂ ਅੱਜ ਡਿਮਾਂਡ ਕਰ ਰਹੀਆਂ ਨੇ, ਪਿੰਡਾਂ ਦੇ ਵਿੱਚ ਵੀ ਜਿਹੜੀਆਂ ਮਹਿਲਾਵਾਂ ਨੇ ਉਹ ਡਿਮਾਂਡ ਕਰ ਰਹੀਆਂ ਕਿ ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਹੈ, ਕੁਝ ਇਸ ਤਰ੍ਹਾਂ ਦਾ ਕਰੋ ਕਿ ਸਾਨੂੰ ਵੀ ਕੋਈ ਨਾ ਕੋਈ ਰੋਜ਼ਗਾਰ ਮਿਲੇ ਕਿ ਅਸੀਂ ਇਸ ਮਹਿੰਗਾਈ ਦੇ ਵਿੱਚ ਆਪਣੇ ਘਰ ਦੇ ਵਿੱਚ ਕੁਝ ਯੋਗਦਾਨ ਪਾ ਸਕੀਏ।
ਜੇ ਅਸੀਂ ਯੂਥ ਦੀ ਗੱਲ ਕਰੀਏ ਤੇ ਪੂਰੇ ਦੇਸ਼ ਦੀ ਗੱਲ ਤਾਂ ਵੱਖਰੀ ਹੈ, ਅਸੀਂ ਆਪਣੇ ਪੰਜਾਬ ਨੂੰ ਹੀ ਦੇਖ ਲਈਏ, ਕਿੰਨੇ ਕੁ ਯੂਥ ਰਹਿ ਗਏ, ਕਿੰਨੇ ਕੁ ਨੌਜਵਾਨ ਰਹਿ ਗਏ ਆ ਸਾਡੇ ਪੰਜਾਬ ਦੇ ਵਿੱਚ? ਜਿਸ ਦਿਨ ਬੱਚੇ ਆਪਣੇ 12ਵੀਂ ਦਾ ਲਾਸਟ ਪੇਪਰ ਦੇ ਕੇ ਨਿਕਲਦੇ ਆ, ਅਗਲੇ ਦਿਨ ਉਹਨਾਂ ਦੇ ਪੇਰੈਂਟਸ ਜਾਂ ਉਹ ਆਪ ਬੱਚੇ ਤੁਹਾਨੂੰ ਇੰਗਲਿਸ਼ ਸਪੀਕਿੰਗ ਜਾਂ ਆਈਲੈਟਸ ਦੇ ਸੈਂਟਰ ਦੇ ਵਿੱਚ ਮਿਲਣਗੇ। ਕਿਉਂ? ਕਿਉਂਕਿ ਉਹਨਾਂ ਦੇ ਦਿਮਾਗ ਦੇ ਵਿੱਚ ਇੱਕੋ ਹੀ ਗੱਲ ਹੈ ਕਿ ਰੋਜ਼ਗਾਰ ਤਾਂ ਹੈ ਨਹੀਂ, ਜੇ ਆਪਾਂ ਇੱਥੇ ਪੜ੍ਹਾਈ ਕਰ ਵੀ ਲਈ, ਫਾਇਦਾ ਕੀ ਹੈ? ਨੌਕਰੀ ਮਿਲਣੀ ਨਹੀਂ ਉਸ ਤੋਂ ਬਾਅਦ। ਪਰ ਜੇ ਅਸੀਂ ਇੱਥੇ ਐਜੂਕੇਸ਼ਨ ਦੀ ਵੀ ਗੱਲ ਕਰੀਏ, ਐਜੂਕੇਸ਼ਨ ਇੰਨੀ ਜ਼ਿਆਦਾ ਐਕਸਪੈਂਸਿਵ ਹੈ ਕਿ ਪੇਰੈਂਟਸ ਨੂੰ ਲੱਗਦਾ ਹੈ ਜੇ ਉਹਨਾਂ ਨੇ 30-35 ਲੱਖ ਲਾ ਕੇ ਇੱਥੇ ਹੀ ਬੱਚੇ ਨੂੰ ਪੜ੍ਹਾਉਣਾ ਤਾਂ ਉਹਦੇ ਬਾਅਦ ਨੌਕਰੀ ਨਹੀਂ ਮਿਲਣੀ, ਤਾਂ ਇਸ ਤੋਂ ਬੈਟਰ ਤਾਂ ਉਹ ਹੈ ਕਿ ਉਹ ਆਪਣੇ ਬੱਚਿਆਂ ਨੂੰ ਵਿਦੇਸ਼ਾਂ 'ਚ ਹੀ ਭੇਜ ਦੇ, ਉੱਥੇ ਵੀ ਇਸ ਤੋਂ ਘੱਟ ਪੈਸੇ ਲੱਗਦੇ ਆ। ਜੇ ਅਸੀਂ ਗੱਲ ਕਰੀਏ ਕਿਸਾਨਾਂ ਦੀ, ਸਾਡਾ ਅੰਨਦਾਤਾ ਖੇਤਾਂ 'ਚ ਨਹੀਂ, ਅੱਜ ਧਰਨਿਆਂ ਤੇ ਬੈਠੇ ਕੰਮ ਕਰ ਰਹੇ ਆ। ਕਿਹੜਾ ਕੰਮ ਕਰ ਰਹੇ ਆ? ਆਪਣੇ ਹੱਕ ਦੀ ਲੜਾਈ ਲੜ ਰਹੇ ਆ, ਆਪਣੇ ਹੱਕ ਮੰਗ ਰਹੇ ਆ ਉਹ। ਉਹਨਾਂ ਦੇ ਲਈ ਉਹ ਅੰਨਦਾਤਾ ਜੋ ਸਾਡਾ ਢਿੱਡ ਭਰਦਾ, ਉਹਨਾਂ ਨੂੰ ਅੱਜ ਅਲੱਗ-ਅਲੱਗ ਸ਼ਬਦ, ਅਲੱਗ-ਅਲੱਗ ਨਾਮਾਂ ਨਾਲ ਪੁਕਾਰਿਆ ਜਾ ਰਿਹਾ ਹੈ ਇਸ ਬੀਜੇਪੀ ਸਰਕਾਰ ਵੱਲੋਂ। ਤੇ ਤੁਸੀਂ ਆਪ ਸੋਚੋ ਕਿ ਅਸੀਂ ਕਿੱਦਾਂ ਕਹਿ ਲਈਏ ਕਿ हमारे देश में सब ठीक है। वाकई भाइयों और बहनों, अच्छे दिन आ गए हैं। ਇਹ ਅੱਛੇ ਦਿਨ ਦਿੱਤੇ ਆ ਸਾਨੂੰ ਪਿਛਲੇ 10 ਸਾਲਾਂ ਦੇ ਵਿੱਚ। ਜੇ ਅਸੀਂ ਵਾਕਈ ਸੋਚਦੇ ਹਾਂ ਕਿ ਹਾਲਾਤ ਖਰਾਬ ਹੈ ਸਾਡੇ ਦੇਸ਼ ਦੇ, ਜੇ ਅਸੀਂ ਵਾਕਈ ਚਾਹੁੰਦੇ ਹਾਂ ਕਿ ਸਾਡਾ ਉਹ ਸੰਵਿਧਾਨ, ਉਹ ਕਨਸਟੀਟਿਊਸ਼ਨ ਜਿਹਨੇ ਸਾਨੂੰ ਬਹੁਤ ਬੇਸ਼ੁਮਾਰ ਅਧਿਕਾਰ ਦਿੱਤੇ, ਆਪਣੇ ਅਕੋਰਡਿੰਗ, ਆਪਣੀ ਚੋਇਸ ਦੇ ਅਕੋਰਡਿੰਗ ਜ਼ਿੰਦਗੀ ਜੀਣ ਦੇ, ਸਪੈਸ਼ਲੀ ਮਹਿਲਾਵਾਂ ਨੂੰ, ਬਾਕੀਆਂ ਨੂੰ ਤਾਂ ਦਿੱਤੇ ਦਿੱਤੇ, ਮਹਿਲਾਵਾਂ ਲਈ ਬਹੁਤ ਸਾਰੇ ਅਧਿਕਾਰ ਦਿੱਤੇ। ਮੈਂ ਗੱਲ ਕਰੇ, ਸਾਡੇ ਹੱਕ ਦੀ ਗੱਲ ਕਰੇ, vote and support only and only Congress। ਤੇ ਇੱਕ ਨਾਰਾ ਜ਼ਰੂਰ ਲਾਣਾ ਹੈ ਅਸੀਂ ਸਾਰਿਆਂ ਨੇ, ਹੱਥ ਉੱਪਰ ਕਰਕੇ ਇਦਾਂ। ਹਾਲਾਤ ਬਦਲਣ ਨਿਕਲੇ ਹਾਂ ਅਸੀਂ, ਵੋਟ ਪਾ ਕੇ ਬਦਲਾਂਗੇ, ਲੇਕਿਨ ਦਿਲ ਦੇ ਵਿੱਚ ਇਹ ਆਵਾਜ਼ ਲੈ ਕੇ ਕਿ हाथ बदलेगा हालात।